ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟ ਕਰੋੜ ਦੇ ਵਿੱਚ। ਕੋਟ ਕਰੋੜ ਪਿੰਡ ਆ ਜਿਹੜਾ ਮਿੱਤਰੋ, ਇਹ ਪਿੰਡ ਵੱਡੇ ਹਾਈਵੇ ਦੇ ਉੱਤੇ ਰਹਿ ਜਾਂਦਾ ਤੇ ਟੂਲ ਪਲਾਜ਼ਾ ਵੀ ਇਸੇ ਪਿੰਡ ਦੇ ਵਿੱਚ ਹੀ ਲੱਗਿਆ ਹੋਇਆ। ਵੀ ਜਦੋਂ ਤੁਸੀਂ ਫਰੀਦਕੋਟ ਤੋਂ ਸ਼੍ਰੀ ਅੰਮ੍ਰਿਤਸਰ ਵਾਲੇ ਸਾਈਡ ਨੂੰ ਜਾਂਦੇ ਆ ਤਾਂ ਮੇਰਾ ਪਿੰਡ ਲੰਘਣ ਤੋਂ ਬਾਅਦ ਪਹਿਲਾ ਪਿੰਡ ਆਉਂਦਾ ਵਾ ਜਿਹੜਾ, ਉਹ ਰਸਤੇ ਦੇ ਵਿੱਚ ਕੋਟ ਕਰੋੜ ਆਉਂਦਾ ਵਾ, ਜਿਹਨੂੰ ਟੋਲ ਪਲਾਜ਼ੇ ਵਾਲਾ ਕੋਟ ਕਰੋੜ ਵੀ ਕਹਿ ਦਿੰਦੇ ਆ। ਘਰੇਲੂ ਪਰਿਵਾਰ ਦੇ ਘਰੇ ਆ, ਪਹਿਲਾ ਸੂਆ ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ। ਸੂਣ ਵਾਲੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਮਾਲਕ ਇਹਦਾ ਰੇਟ ਕਰਦੇ ਆ, ਆਓ ਗੱਲਬਾਤ ਕਰਦੇ ਆ ਬਾਈ ਦੇ ਨਾਲ, ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ?
ਵਧੀਆ ਵੀਰੇ।
ਠੀਕ ਆ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਸੰਦੀਪ ਸਿੰਘ ਜੀ।
ਸੰਦੀਪ।
ਹਾਂਜੀ।
ਸੰਦੀਪ ਬਾਈ, ਫਿਰ ਜਿਹੜੀ ਝੋਟੀ ਵੇਚਣੀ ਆਪਾਂ, ਇਹ ਪਹਿਲਾ ਸੂਆ ਕਿ ਦੂਜਾ ਬਾਈ?
ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੀ ਉਮਰ ਦੀ ਹੋ ਗਈ ਬਾਈ ਇਹ?
3.25 ਸਾਲਾਂ ਦੀ ਹੈ ਜੀ।
3.25 ਸਾਲਾਂ ਦੀ ਆ।
ਹਾਂਜੀ।
ਤੇ ਸੰਦੀਪ ਬਾਈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਇਹਦਾ ਸੀ 8-9 ਕਿਲੋ ਇੱਕ ਡੰਗ ਦਾ ਜੀ।
ਠੀਕ ਆ ਵੀਰੇ, ਠੀਕ ਆ ਬਾਈ।
15-16।
ਤੇ ਹੁਣ ਦਿਨ ਕਿੰਨੇ ਪਏ ਝੋਟੀ ਦੇ ਵੀਰੇ?
ਹਾਂ, ਇਹ 10 ਦਿਨ ਲੈ ਜੂਗੀ।
10 ਦਿਨ ਪਏ ਆ ਹਜੇ, ਹੈਂ?
ਹਾਂਜੀ, ਹਾਂਜੀ।
ਠੀਕ ਆ, ਰੇਟ ਕੀ ਤੈਅ ਕੀਤਾ ਵੀਰੇ?
ਸਵਾ ਜੀ ਇੱਕ 25 ਜੀ।
1,25,000 ਰੁਪਇਆ।
ਹਾਂਜੀ।
ਮਾਣ ਤਾਣ ਇਹਦੇ ਵਿੱਚੋਂ ਵੱਡੇ ਬਾਈ?
ਹੋਊਗਾ ਜੀ ਜ਼ਰੂਰ।
ਠੀਕ ਆ, ਕੱਢੀ ਬਾਹਰੋਂ ਤੋਰੀਂ ਵੀਰੇ, ਮਾੜਾ ਜਿਹਾ ਖੋਲੀਏ। ਲੈ ਵੀ ਮਿੱਤਰੋ, 1,25,000 ਰੁਪਇਆ ਮਾਲਕ ਦੀ ਡਿਮਾਂਡ ਕਰਦੇ ਆ। ਮਿੱਤਰੋ, ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਤੇ ਲਾ ਦੂੰਗਾ। ਭਾਈ ਉਹਨੂੰ ਲੈ ਜੀ ਉਹਨੂੰ। ਪਹਿਲਾ ਸੂਆ ਝੋਟੀ ਆ, ਥੋੜਾ ਜਿਹਾ ਓਪਰਾ ਕਰਦੀ, ਡਰਦੀ ਆ ਜ਼ਰੂਰ ਕੱਟੀ ਮਿੱਤਰੋ। ਬਾਕੀ ਕੱਟੀ ਥੱਲੋਂ ਥੱਲੋਂ ਖਰੀ ਆ ਜਿੰਨੀ ਹੈਗੀ ਆ। ਪਿੱਠ ਪੁੜੇ ਦੀ ਕਮਾਲ ਦੀ ਤਿਆਰੀ ਆ, ਢਾਂਚਾ ਚੰਗਾ ਵਾ, ਵਜੂਦ ਚੰਗਾ ਵਾ, ਸਰੀਰਕ ਬਣਤਰ ਦੀ ਚੰਗੀ ਆ, ਸਿੰਗਾਂ ਦੀ ਚੰਗੀ ਆ, ਲੇਵੇ ਭਾਂਡੇ ਵੱਲੋਂ ਵੀ ਸਾਫ ਸੁਥਰੀ ਆ ਬਾਈ। ਤੇ ਬਾਕੀ ਬਾਈ ਪਿੱਠ ਪੁੜੇ ਵੱਲੋਂ ਖੜਨੀ ਖੁੜਨੀ ਝੋਟੀ ਦੀ ਕਮਾਲ ਦੀ ਆ। 1,25,000 ਰੁਪਈਆ ਡਿਮਾਂਡ ਆ, ਗੱਲਬਾਤ ਲਈ ਨੰਬਰ ਲੈ ਕੇ ਦੇਊਂਗਾ, ਜਿਹੜੇ ਭਰਾ ਨੂੰ ਝੋਟੀ ਪਸੰਦ ਆਊਗੀ ਗੱਲਬਾਤ ਕਰਿਓ। ਪਿੰਡ ਕੋਟ ਕਰੋੜ ਦੇ ਵਿੱਚ। ਬਾਈ ਨਾਂ ਕੀ ਆ ਬਾਈ ਦਾ ਜਿੱਥੇ ਖੜੀ ਝੋਟੀ?
ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ।
ਹਾਂਜੀ।
ਠੀਕ ਹੈ, ਸਨ ਆਫ ਵੀਰੇ?
ਫਤਿਹ ਸਿੰਘ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਲੈ ਬਾਈ ਨੰਬਰ ਦਈਂ ਕੇਰਾਂ ਦੀ।
98144
98144 72563।
72563 ਜੀ। ਹਾਂਜੀ।
98144 72563।
ਹਾਂਜੀ।
98144 72563 ਬਾਈ ਦਾ ਫੋਨ ਨੰਬਰ ਆ, ਪਿੰਡ ਕੋਟ ਕਰੋੜ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ, ਸ਼ੁਕਰੀਆ।